ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰਾਂ ਦੇ ਸੇਵਾਦਾਰਾਂ ਦੀ ਕਵਰੇਜ ਦੇ ਵਿੱਚ ਆਪਾਂ ਲੱਗੇ ਹੋਏ ਹਾਂ Punjabi Radio USA, Punjabi TV USA ਦੇ ਨਾਲ। ਆਓ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਸਮਰਾ ਜੀ।
ਕੀ ਕਹਿਣਾ ਚਾਹੁੰਦੇ ਆ, ਕੱਲ ਨੂੰ 46ਵਾਂ ਮਹਾਨ ਨਗਰ ਕੀਰਤਨ ਹੈ?
ਸਭ ਤੋਂ ਪਹਿਲਾਂ ਤਾਂ 46ਵੇਂ ਨਗਰ ਕੀਰਤਨ ਦੀਆਂ ਆਉਣ ਵਾਲੀਆਂ ਸੰਗਤਾਂ ਨੂੰ ਤੇ ਯੂਬਾ ਸਿਟੀ ਦੀਆਂ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਇਹ ਹੀ ਆ ਵੀ ਸਾਰੇ ਜਾਣੇ ਆਓ ਤੇ ਨਗਰ ਕੀਰਤਨ ਨੂੰ ਨਗਰ ਕੀਰਤਨ ਦੀ ਤਰ੍ਹਾਂ ਦੇਖੋ। ਇੱਥੇ ਕੋਈ ਲੜਾਈ ਝਗੜਾ ਨਾ ਕਰੋ, ਬੜੇ ਪਿਆਰ ਨਾਲ ਰਹੋ, ਗੰਦ ਨਾ ਪਾਓ ਚਾਰ ਚਫੇਰੇ ਤੇ ਵਧੀਆ ਸਫਾਈ ਰੱਖੋ ਚਾਰ ਚਫੇਰੇ ਦੀ, ਤਾਂ ਪਰਮਾਤਮਾ ਦੇ ਗੁਣ ਗਾਉਂਦੇ ਹੋਏ ਜਾਓ ਇੱਥੇ।
ਜੀ। ਸੋ ਤੁਹਾਡੇ ਗਰੁੱਪ ਦਾ ਕੀ ਨਾਮ ਹੈ?
ਸਾਡੇ ਕੋਲ ਦਾ ਗੁਰੂ ਨਾਨਕ ਲੰਗਰ ਹੈ ਜੀ।
ਠੀਕ ਹੈ ਜੀ। ਯੂਬਾ ਸਿਟੀ ਤੋਂ ਹੀ ਆ?
ਹਾਂਜੀ, ਯੂਬਾ ਸਿਟੀ ਤੋਂ ਜੀ।
ਹਰ ਸਾਲ, ਕਿੰਨੇ ਸਾਲ ਹੋ ਗਏ?
ਅਸੀਂ ਉੱਦਾਂ ਤਾਂ ਪਹਿਲਾਂ ਹੋਰ ਲੰਗਰ ਦੇ ਨਾਲ ਸੀ, ਕਾਫੀ ਟਾਈਮ ਤੋਂ ਕਰਦੇ, ਪਰ ਇਹ ਗੁਰੂ ਨਾਨਕ ਲੰਗਰ ਐਤਕੀ ਪਹਿਲੇ ਸਾਲ ਹੀ ਸ਼ੁਰੂ ਕੀਤਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਕੀ ਕੀ ਇਸ ਵਾਰ ਪਕਵਾਨ ਨੇ?
ਪਹਿਲਾਂ ਕੱਲ ਸੀਗਾ ਜੀ ਸਾਗ, ਮੱਕੀ ਦੀ ਰੋਟੀ, ਇਹ ਸੀਗਾ। ਅੱਜ ਬਰੀਟੋ ਆ, ਹੋਰ ਨਾਨ ਵਗੈਰਾ ਸੀਗੇ। ਕੱਲ੍ਹ ਨੂੰ ਵੀ ਨਾਨ ਹੋਣਗੇ, ਛੋਲੇ ਹੋਣਗੇ। ਹਾਂਜੀ।
ਕੀ ਨਾਮ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਸਵਿੰਦਰ ਸਿੰਘ। ਇਹ 46ਵੇਂ ਨਗਰ ਕੀਰਤਨ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਸਾਰੇ ਜਣੇ ਆਓ, ਦਰਸ਼ਨ ਦਿਓ ਤੇ ਆਪ ਵੀ ਗੁਰੂ ਦੇ ਦਰਸ਼ਨ ਪ੍ਰਾਪਤ ਕਰੋ ਤੇ ਨਗਰ ਕੀਰਤਨ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਰੀ ਸੰਗਤ ਨੂੰ ਤਾਂ ਪਹਿਲਾਂ ਬਹੁਤ ਬਹੁਤ ਵਧਾਈਆਂ 46ਵੇਂ ਨਗਰ ਕੀਰਤਨ ਦੀਆਂ ਯੂਬਾ ਸਿਟੀ ਕੰਨੀ, ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਵੱਧ ਚੜ੍ਹ ਕੇ ਹਿੱਸਾ ਪਾਓ, ਆ ਕੇ ਵੱਧ ਚੜ੍ਹ ਕੇ ਆਓ, ਆਪਣਾ ਖੁਸ਼ੀਆਂ ਮਨਾਓ, ਐਨ ਚੜ੍ਹਦੀ ਕਲਾ ਦੇ ਵਿੱਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਾਰਿਆਂ ਨੂੰ 46ਵੀਂ ਨਗਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਰੀ ਸੰਗਤ ਨੂੰ ਬੇਨਤੀ ਕੀਤੀ ਹੁੰਮ ਸਵੇਰ ਨੂੰ ਆਵੋ ਔਰ ਰੌਣਕ ਨੂੰ ਵਧਾਵੋ ਤੇ ਸਭ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਹੈ ਬਜ਼ੁਰਗੋ?
ਹਰਭਜਨ ਸਿੰਘ ਨਿੱਝਰ ਆ ਜੀ।
ਕਿੰਨੀ ਉਮਰ ਹੈ ਤੁਹਾਡੀ?
ਸਾਡੀ 83 ਸਾਲ ਆ।
ਕਿੰਨੇ ਸਾਲ ਹੋ ਗਏ ਨਗਰ ਕੀਰਤਨ ਚ ਆਉਂਦੇ ਨੂੰ?
ਉਹਦਾ ਤਾਂ 90 91 ਦਾ ਹੋਣਾ।
ਅੱਛਾ, ਠੀਕ ਹੈ ਜੀ।
ਫਰੀਮਾਉਂਟ ਰਹਿੰਦੇ ਅਸੀਂ ਉਦੋਂ ਵੈਸੇ।
ਠੀਕ ਹੈ।
ਦੋ ਕਾਕੇ ਇੱਥੇ ਰਹਿੰਦੇ ਆ।
ਠੀਕ।
ਤੇ ਉਹਨਾਂ ਕਰਕੇ ਫੇਰ ਹੁਣ ਸਾਰਿਆਂ ਦਾ ਇਹਨਾਂ ਨੂੰ ਮਿਲਦੇ ਜ਼ਿਆਦਾ।
ਜੀ। ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਜੋ ਅੱਗੇ ਨੂੰ।
46ਵੇਂ ਨਗਰ ਕੀਰਤਨ ਦੀ ਲੱਖ ਲੱਖ ਵਧਾਈ ਸਾਰਿਆਂ ਨੂੰ, ਸਾਰੀ ਸਾਧ ਸੰਗਤ ਨੂੰ, Radio USA ਨੂੰ। ਹਾਂਜੀ, ਤੁਸੀਂ ਹਮੇਸ਼ਾ ਆਉਂਦੇ ਆ ਤੇ ਸਾਨੂੰ ਰੂਬਰੂ ਕਰਦੇ ਆ ਸੰਗਤ ਦੀ, ਤੇ ਬਹੁਤ ਚੰਗਾ ਲੱਗਦਾ ਜੀ। ਤੇ ਅਸੀਂ ਡਟੇ ਹੋਏ ਆ ਪੂਰੇ ਜੋਸ਼ ਨਾਲ।
ਕਿਆ ਬਾਤ ਹੈ।
ਹਾਂਜੀ, ਤੇ
ਇਹ ਦਿਖਾਉਣ ਦਾ ਮਕਸਦ ਹੀ ਇਹ ਆ ਵੀ ਤੁਹਾਡੇ ਵੱਲ ਦੇਖ ਕੇ ਬਾਕੀ ਹੋਰ ਵੀ ਇਨਸਪਾਇਰ ਹੋਣ ਤੇ ਹੋਰ ਵੀ ਜਿਹੜੇ ਵੱਧ ਤੋਂ ਵੱਧ ਸੇਵਾ 'ਚ
ਤੁਹਾਨੂੰ ਆਪਣੇ ਹਰ ਰੋਜ਼ ਸੁਣਦੇ ਆ ਤੁਹਾਨੂੰ ਤੇ ਤੁਹਾਨੂੰ ਫੋਲੋ ਕਰਦੇ ਆ, ਤੇ ਸਾਰੀ ਸਾਧ ਸੰਗਤ ਤੁਹਾਨੂੰ ਫੋਲੋ ਕਰੇ, ਇਹੀ ਚਾਹੁੰਦੇ ਅਸੀਂ ਵੀ। ਹਾਂਜੀ।
ਨਾਲੇ ਸਾਡਾ ਇਹ ਵੀ ਮਕਸਦ ਆ ਜੀ, ਸਾਡੇ ਗਾਹਾਂ ਜਿਹੜੇ ਬੱਚੇ ਆਉਣ ਵਾਲੀ ਜਨਰੇਸ਼ਨ ਆ, ਉਹ ਵੀ ਸਾਡੇ ਗਾਹਾਂ ਇਹ ਸੇਵਾ 'ਚ ਲੱਗੇ ਹਨ।
ਇੱਕ ਇਸ ਸੇਵਾ ਦੇ ਵਿੱਚ ਲੱਗੇ ਕੀ ਨਾਮ ਹੈ ਜੀ?
ਕੁਲਵੰਤ ਸਿੰਘ ਸੰਧੂ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਰੀਆਂ ਸਿੱਖ ਸੰਗਤਾਂ ਨੂੰ ਨਗਰ ਕੀਰਤਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਜੀ।
ਸੋ ਆਓ ਇਦਾਂ ਹੀ ਇਹਨਾਂ ਸੇਵਾਦਾਰਾਂ ਨੂੰ ਸੇਵਾ ਦਾ ਮੌਕਾ ਦਿਓ, ਨਗਰ ਕੀਰਤਨ 'ਚ ਹੁੰਮ ਹੁਮਾ ਕੇ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।